ਸੀਕਲਿਡਾ 7 ਤਰੀਕ ਨੂੰ ਰਣਜੀਤ ਐਵਨਿਊ ਦੇ ਵਿੱਚ ਡਕੈਤੀ ਦੀ ਮੰਤੋਂ ਇੰਟੈਂਸ਼ਨ ਨਾਲ 5-6 ਲੋਕ ਵੜਗੇ ਸੀ। ਉਹਨੂੰ ਬੜਾ ਰਿਕੋਰਡ ਟਾਈਮ ਦੇ ਵਿੱਚ ਅਸੀਂ ਇੱਕ ਅੱਧੇ ਦਿਨ 'ਚ ਹੀ ਉਹਨੂੰ ਸਾਰਾ ਸੋਲਵ ਕਰ ਲਿਆ ਸੀਗਾ, ਆਇਡੈਂਟੀਫਾਈ ਕਰ ਲਏ ਸੀਗੇ। ਉਸ ਤੋਂ ਬਾਅਦ ਹੁਸ਼ਿਆਰਪੁਰ ਹਮਾਚਲ ਦੇ ਏਰੀਏ ਤੋਂ ਤਿੰਨ ਦੋਸ਼ੀ ਉਹਨਾਂ 'ਚ ਗ੍ਰਿਫਤਾਰ ਕੀਤੇ ਗਏ ਜਿਨ੍ਹਾਂ ਤੋਂ ਤਿੰਨ ਵੈਪਨ ਮਿਲੇ ਸੀਗੇ। ਉਹਦੇ ਵਿੱਚ ਜਿਹੜਾ ਦੋਸ਼ੀ ਹੈਗਾ ਵਿਕਰਮਜੀਤ ਵਿੱਕੀ ਜੋ ਕਿ ਮਹੱਲਾ ਨਾਨਕ ਸਰ ਤਰਨਤਾਰਨ ਦਾ ਰਹਿਣ ਵਾਲਾ ਉਮਰੇ ਦੀ ਕਰੀਬ 26 ਸਾਲ ਹੈ ਪਲੱਸ 2 ਪੜ੍ਹਿਆ ਲੇਬਰ ਦਾ ਕੰਮ ਕਰਦਾ ਹੈ ਇਹ ਬੰਦੇ ਦੇ ਖਿਲਾਫ ਪਹਿਲਾਂ ਵੀ 9 ਮੁਕਦਮੇ ਦਰਜ ਨੇ ਵਕਫਾਕ ਏਰੀਏ ਦੇ ਵਿੱਚ ਅੰਮ੍ਰਿਤਸਰ ਰੂਰਲ ਚ ਹੈ ਤਰਨਤਾਰਨ ਚ ਹੈ ਔਰ ਐਸ.ਓ.ਸੀ ਅੰਮ੍ਰਿਤਸਰ ਦੇ ਵਿੱਚ ਵੀ ਇਹਦੇ ਤੇ ਮੁਕਦਮੇ ਦਰਜ ਆ ਪੜਾ ਨੋਟੋਰੀਅਸ ਕ੍ਰਿਮੀਨਲ ਨੂੰ ਆਪਾਂ ਕਹਿ ਸਕਦੇ ਹਾਂ ਦੂਜੇ ਜਿਹੜੇ ਦੇ ਦੋ ਸਾਥੀ ਹੈ ਮਨਦੀਪ ਦੇ ਖਿਲਾਫ ਇੱਕ ਪਰਚਾ ਤੇ ਜਤਿੰਦਰ ਸਿੰਮੂ ਦੇ ਖਿਲਾਫ 8 ਪਰਚੇ ਨੇ ਆਲਰੇਡੀ ਤੋਂ ਇਹ ਕ੍ਰਿਮਨਲ ਪ੍ਰਵ੍ਰਤੀ ਦੇ ਸਾਰੇ ਬੰਦੇ ਐ ਇਹਨਾਂ ਨੇ ਇਹ ਸਾਰੀ ਸਾਜ਼ਿਸ਼ ਤਹਿਤ ਇਹ ਜਿਹੜੀ ਭਾਰਤਾ ਤੋਂ ਅੰਜਾਮ ਦਿੱਤਾ ਸੀ 7 ਤਰੀਕ ਵਾਲੀ ਨੂੰ ਤੇ ਇਹ ਜਿਹੜਾ ਵਿਕਰਮ ਐ ਇਹਨੂੰ ਕੱਲ ਜਦੋਂ ਪੁਲਿਸ ਪਾਰਟੀ ਕੋਲੇ ਦੱਸ ਰਿਆ ਸੀਗਾ ਕਿ ਮੇਰੇ ਨਾਲ ਦੇ ਬੰਦੇ ਜਿਹੜੇ ਆ ਉਹਨਾਂ ਬਾਰੇ ਇਨਫੋਰਮੇਸ਼ਨ ਅਸੀਂ ਲੈ ਰਹੇ ਸੀਗੇ ਤਾਂ ਪੁਲਿਸ ਪਾਰਟੀ ਨੂੰ ਲੈ ਕੇ ਆਈ ਸੀ ਜਿੱਥੇ ਇਹਨੂੰ ਦੱਸਿਆ ਵੀ ਇੱਥੇ ਮਿਲਣ ਦਾ ਟਾਈਮ ਅਗੇ ਫਿਕਸ ਕਰਦੇ ਆ ਉਥੇ ਜਦੋਂ ਆਇਆ ਇਹ ਤੇ ਇਹਨੇ ਇਥੇ ਮੌਕੇ ਦਾ ਫਾਇਦਾ ਉਠਾ ਕੇ ਜਿਹੜਾ ਸਾਡਾ ASIIO ਸੀਗਾ ਉਹਦਾ ਸਰਵਿਸ ਵੈਪਨ ਜਿਹੜਾ ਖੋਲਿਆ ਉਸ ਗੁੱਥਮ ਗੁੱਥੀ ਦੇ ਵਿੱਚ ਇੱਕ ਗੋਲੀ ਪਹਿਲਾਂ ਚੱਲੀ ਜਿਹੜੀ ਕਿ ਇਧਰ ਸੜਕਤ ਵੱਲ ਲੱਗੀ ਫਿਰ ਇਹਨੂੰ ਦੁਬਾਰਾ ਇਹਨੇ ਕੋਸ਼ਿਸ਼ ਕੀਤੀ ਗੋਲੀ ਚਲਾਉਣ ਦੀ ਉਹਨੇ ਵੀ ਖੋਇਆ ਕਿਉਂਕਿ ਉਹ ਜਿਹੜੀ ਕਾਰਡ ਹੁੰਦੀ ਹੈ ਸਰਕਾਰੀ ਉਹਦੇ ਨਾਲ ਬੰਨਿਆ ਹੁੰਦਾ ਪਿਸਟਲ ਜਾਂ ਰਵਾਲਵਰ ਜਿਹੜਾ ਵੀ ਪੁਲਿਸ ਆਫਸਰ ਕੋ ਹੋਵੇ ਉਹਦੇ ਕਰਕੇ ਉਹ ਪਚਾਹ ਹੋ ਗਿਆ ਪੂਰਾ ਸਟ੍ਰੈਚਿੰਗ ਨਹੀਂ ਹੋਈ ਤਾਂ ਉਸ ਗੁੱਥਮ ਗੁੱਥੀ 'ਚ ਇਹਦੇ ਸੱਟ ਲੱਗੀ ਜਿਹੜੀ ਗੋਲੀ ਚੱਲੀ ਜਿਸ ਨਾਲ ਇਹ ਇੰਜਰਡ ਹੋਇਆ ਇਨੂੰ ਹਸਪੀਟਲ ਲੈ ਕੇ ਗਏ ਸੀ ਰਾਤ ਬਾਕੀ ਜਿਹੜੇ ਇਹਦੇ ਤਿੰਨ ਮੁਲਜ਼ਮ ਨੇ ਨਾਲ ਦੇ ਉਹਨਾਂ ਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ ਸਾਰੇ ਆਈਡੈਂਟੀਫਾਈਡ ਨੇ ਤੇ ਉਹਨਾਂ ਦੇ ਉੱਤੇ ਸਾਡੀ ਪੂਰੀ ਕਾਰਵਾਈ ਚੱਲ ਰਹੀ ਔਰ ਸਪੈਸ਼ਲ ਟੀਮਸ ਅਸੀਂ ਲਾਈਆਂ ਹੋਈਆਂ ਸੋ ਮੈਂ ਸਮਝਦਾ ਕਿ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਜਿਹੜਾ ਆਰਗੇਨਾਈਜ਼ ਕ੍ਰਾਈਮ ਨੂੰ ਬਿਲਕੁਲ ਸਿਰ ਨਹੀਂ ਅਸੀਂ ਚੁੱਕਣ ਦਿੰਦੇ ਔਰ ਜਿਹੜਾ ਵੀ ਬੰਦਾ ਇਹੋ ਜੀ ਜ਼ੁਰਤ ਕਰਦਾ ਇੱਥੇ ਆ ਕੇ ਉਹਨੂੰ ਜਲਦੀ ਟ੍ਰੇਸ ਕੀਤਾ ਜਾਂਦਾ ਔਰ ਅਰੈਸਟ ਕੀਤਾ ਜਾਂਦਾ ਚਾਹੇ ਉਹ ਕਿਸੇ ਹੋਰ ਜ਼ਿਲ੍ਹੇ ਚ ਲੁਕਿਆ ਹੋਵੇ ਚਾਹੇ ਕਿਸੇ ਹੋਰ ਸਟੇਟ ਦੇ ਵਿੱਚ ਸੋ ਮੈਂ ਸਾਰੀ ਟੀਮ ਨੂੰ ਬੜੀ ਮੁਬਾਰਕਬਾਦ ਇੰਨਾ ਕੱਲ ਵੀ ਤੁਹਾਡਾ ਨਾਲ ਸ਼ੇਅਰ ਕੀਤਾ ਗਿਆ ਸੀ ਕਿ ਬੜੀ ਮੈਟਿਕੁਲਸ ਔਰ ਵਧੀਆ ਇਨਵੈਸਟੀਗੇਸ਼ਨ ਦੇ ਵਿੱਚ ਇਹ ਬੰਦੇ ਫੜੇ ਗਏ ਔਰ ਤਿੰਨ ਵੈਪਨ ਰਿਕਵਰ ਹੋਏ ਔਰ ਮੈਂ ਸਮਝਦਾ ਕਿ ਇਤਨਾ ਹੋਰ ਵੀ ਵਾਰਦਾਤਾਂ ਜਿਹੜੀਆਂ ਏਰੀਆ ਚ ਢਲੀਆਂ ਅਜਾ ਸਰ ਇਹ ਪੈਸੇ ਲੁੱਟ ਕਿੰਨੇ ਦੀ ਲੁੱਟ ਕੀਤੀ ਸੀ ਤੇ ਕਿੱਧਰ ਭੱਜ ਗਏ ਦੇਖੋ ਇਹ ਉਸ ਤੋਂ ਬਾਅਦ ਇੱਧਰ ਉੱਧਰ ਭੱਜੇ ਰਹੇ ਕਦੇ ਚੰਡੀਗੜ੍ਹ ਚਲੇ ਗਏ ਮੁਹੱਲੀ ਚਲੇ ਗਏ ਅਲੱਗ-ਅਲੱਗ ਏਰੀਆ ਚ ਪਰ ਪੁਲਿਸ ਪਾਰਟੀਆਂ ਸਾਡੀਆਂ ਇਹਨਾਂ ਨੂੰ ਪਰਸਿਊ ਕਰਦੀ ਰਹੀਆਂ ਸੀ ਇਹਨਾਂ ਦੇ ਪਿੱਛਾ ਕਰਦੇ ਰਹੇ ਆ ਔਰ ਅਲਟੀਮੇਟਲੀ ਇਹ ਹੁਸ਼ਿਆਰਪੁਰ ਹਿਮਾਚਲ ਦੇ ਬਾਰਡਰ ਦੇ ਉੱਤੇ ਇਹ ਬੰਦੇ ਜਿਹੜੇ ਆ ਉੱਥੇ ਜਾ ਕੇ ਅਰੈਸਟ ਹੋਏ ਸਰ ਇਹਨਾਂ ਦਾ ਨੈਟਵਰਕ ਕਾਫੀ ਸੀਗਾ ਸਰ ਇਹਨਾਂ ਦਾ ਜਿਸ ਲੈਵਲ ਦੀ ਇਹਨਾਂ ਦੀ ਹਾਈਡ ਆਊਟ ਮਹਾਲੀ ਵੀ ਸੀ ਹੁਸ਼ਿਆਰਪੁਰ ਵੀ ਸੀ ਪੰਜਾਬ ਲੈਵਲ ਦੇ ਉੱਤੇ ਇਹ ਗੈਂਗ ਬਣਿਆ ਸੀ ਕੋਈ ਮੈਂ ਸਮਝਦਾ ਵੀ ਇਹ ਬੰਦੇ ਖਿਆਤ ਜਿਹਨੂੰ ਕਹਿੰਦੇ ਨੇ ਅਪਰਾਧੀ ਨੇ ਜੀ ਜੀ ਮਤਲਬ ਨਟੋਰੀਅਸ ਕ੍ਰਿਮੀਨਲਸ ਇਹਨਾਂ ਨੂੰ ਕਹਿ ਸਕਦੇ ਜਿਹੜਾ ਬੰਦਾ ਇੰਨੇ ਮਕਦਮੇ ਜਿੱਤੇ ਅਟੈਂਪਟ ਟੂ ਮਰਡਰ ਟਕਾਇਤੀ ਹੋਰ ਆਰਮਜ਼ ਐਟ ਐਨ ਡੀ ਪੀ ਐਸ ਐਕਟ ਸੋ ਹਰ ਤਰ੍ਹਾਂ ਦਾ ਮਕਦਮਾ ਇਹਨਾਂ ਤੇ ਦਰਜ ਹੈ ਮੁਹਾਲੀ ਵਗੈਰਾ ਜਾ ਕੇ ਹੋਟਲਾਂ ਚ ਰਹਿੰਦੇ ਸੀ ਕੋਕ ਟ੍ਰਾਈ ਸਿਟੀ ਚ ਇਹਨਾਂ ਨੂੰ ਲੱਗਦਾ ਕਿ ਆਈਡੈਂਟੀਫਿਕੇਸ਼ਨ ਨਹੀਂ ਹੁੰਦੀ ਜਲਦੀ ਵਹੀਕਲਸ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ ਜਿਹੜੀ ਦੋ ਬਰਾਮਦ ਹੋਈਆਂ ਉਹ ਕਿਤੇ ਕਿਤੇ ਕਿਦਵੇਂ ਖਰੀਦਿਆ ਕਿਹੜੇ ਪੈਸੇ ਨਾਲ ਖਰੀਦਿਆ ਉਹ ਸਾਰੇ ਇਨਵੈਸਟੀਗੇਸ਼ਨ ਦਾ ਪਾਰਟ ਸਰ ਅਮਰ ਸਾਹਿਬ ਇਹ ਚ ਕਾਫੀ ਖਾਲੀ ਜਗ੍ਹਾ ਨੇ ਰੰਜੀਦਾ ਵੀ ਉਹ ਕੀ ਇਹਨਾਂ ਨੇ ਪਿਆਰਾ ਨੂੰ ਵੇਖਦੇ ਹੋਏ ਕਿਸੇ ਵਿਆਪਨ ਦੱਬੇ ਹੁਣ ਕੋਈ ਪੈਪਨ ਵਾਲੀ ਗੱਲ ਨਹੀਂ ਸੀਗੀ ਜੀ ਇੱਥੇ ਤਾਂ ਅਸੀਂ ਬੰਦਾ ਫੜਨਾ ਸੀ ਇਹਨਾਂ ਨਾਲ ਦਾ ਉਹ ਜਲਦੀ ਅਸੀਂ ਅਰੈਸਟ ਕਰਾਂ ਸਰ ਇਹ ਜਿਹੜਾ ਕਿੰਨੇ ਦੀ ਲੁੱਟ ਹੋਈ ਸੀ ਸਰ ਲੱਖਾਂ ਦੇ ਦੇਖੋ ਉਹਨਾਂ ਨੇ ਤਾਂ ਲਿਖਾਇਆ ਸੀਗਾ ਵੀ ਸਾਡੇ ਸ਼ਾਇਦ 50 ਹਜ਼ਾਰ ਤੋਂ 2 ਰਿੰਗ ਚਲੀਆਂ ਪਰ ਇਹ ਅਜੇ ਵੈਰੀਫਾਈ ਨਹੀਂ ਹੋ ਰਿਹਾ ਇਹਨਾਂ ਦੀ ਇੰਟਰੋਗੇਸ਼ਨ ਚ ਬਿਕੋਜ਼ ਇਹ ਕਹਿੰਦੇ ਵੀ ਅਸੀਂ ਤਾਂ ਕੋਈ ਚੀਜ਼ ਨਹੀਂ ਲਈ ਗਏ ਉਹ ਸਾਰੀ ਗੱਲ ਨੂੰ ਅਸੀਂ ਵੈਰੀਫਾਈ ਕਰਾਂਗੇ ਕਿਉਂਕਿ ਜਿਹੜੇ ਮੁਲਜ਼ਮ ਹੈ ਨਾ ਜੀ ਇਹ ਚ ਪਾਉਂਦੇ ਹੁੰਦੇ ਗੱਲ ਨੂੰ ਵੀ ਸਾਡੇ ਤੋਂ ਰਿਕਵਰੀ ਨਾ ਹੋ ਜੇ ਹੇ ਸਰ ਜਿੱਤੇ ਨੂੰ ਵੀ ਏਰੀਆ ਜਿਆਦਾ ਕੰਮ ਕਰਦੇ ਸੀ ਤੇ ਨਹੀਂ ਇਹਨਾਂ ਨੂੰ ਉਹੀ ਅਸੀਂ ਕੱਢ ਰਹੇ ਹਾਂ ਉਹਦੇ ਵਿੱਚ ਬੈਕਗ੍ਰਾਉਂਡ ਦੇ ਵਿੱਚ ਕਾਫੀ ਸਾਡੇ ਕੋਲ ਲੀਡਸ ਆਈਆਂ ਕਿ ਕਿਹੜੇ ਬੰਦੇ ਨੇ ਇਹਨਾਂ ਨੂੰ ਕਿਵੇਂ ਦੱਸ ਪਾਈ ਇਸ ਗੱਲ ਉਹ ਇੱਕ ਬੰਦਾ ਸਾਡੇ ਕੋਲ ਜਿਹੜਾ ਉਹਦੀ ਇਨਫੋਰਮੇਸ਼ਨ ਆ ਰਹੀ ਹੈ ਉੱਤੇ ਅਸੀਂ ਕੰਮ ਕਰ ਰਹੇ ਸਰ ਇਹ ਪਰਿਵਾਰ ਨੂੰ ਬੰਦਕ ਬਣਾਇਆ ਗਿਆ ਸੀਗਾ ਜੀ ਨਹੀਂ ਨਹੀਂ ਕੁਝ ਨਹੀਂ ਹੋਇਆ ਸੀ ਜੀ ਚੋਰੀ ਕੀਤੀ ਹੈ ਇਹ ਲੋਕਾਂ ਨੇ ਮਤਲਬ ਗਏ ਸੀ ਅੰਦਰ ਆਪਣੇ ਖਾਕੀ ਪੱਗ ਬੰਨੀ ਹੋਈ ਸੀ ਇੱਕ ਬੰਦੇ ਨੇ ਉਕੇ ਪ੍ਰਾਣੇ ਕਰਨੀ ਉਹਨੇ ਦੇਖਿਆ ਵੀ ਇਹ ਛੋਕਰੇ ਵੀ ਤੁਹਾਡੇ ਕੋਲ ਹਵਾ ਉਹਨਾਂ ਨੂੰ ਜਾ ਕੇ ਇਹੀ ਗੱਲ ਕਹੀ ਕਿ ਤੁਹਾਡੇ ਕੋਲ ਹਵਾਲਾ ਹੁੰਦਾ ਹੋਰ ਹੁੰਦਾ ਉਹਨੇ ਜਰ ਨੂੰ ਨੌਕਰ ਨੇ ਥੋੜਾ ਬਹੁਤ ਰੌਲਾ ਪਾਤਾ ਤੇ ਭੱਜ ਗਏ ਕਿਸੇ ਨੇ ਵੀ ਕਿਹਾ ਗਿਆ ਜੀ ਪੁਲਿਸ ਤੋਂ ਕੋਈ ਅੱਧੀ ਗੱਲ ਕੀਤੀ ਹਾਂ ਜੀ ਇਹਨਾਂ ਨੇ ਕਿਹਾ ਸੀ ਕਿ ਇਹ ਪੁਲਿਸ ਤੋਂ ਆ ਕੋਤਨ ਪੜਾਂਗੇ ਮਤਲਬ ਪੁਲਿਸ ਦਾ ਨਾਮ ਯੂਜ਼ ਕੀਤਾ ਗਿਆ ਜੀ ਇਹਨਾਂ ਨੇ ਯਾਰ ਉਹ ਤਾਂ ਡੈਫੀਨਿਟਲੀ ਦੇਖੋ ਜਦੋਂ ਖਾਕੀ ਪੱਗ ਬੰਨ੍ਹਣ ਦਾ ਮਤਲਬ ਹੀ ਇਹ ਸੀ ਇਹ ਦੇ ਅਪੀਅਰਡ ਐਜ਼ ਇਨਫੋਰਸਮੈਂਟ ਏਜੰਸੀ ਦਾ ਬੰਦੇ ਬਣ ਕੇ ਤੇ ਹਵਾਲੇ ਦੀ ਗੱਲ ਲੱਭਦੇ ਫਰੋਲਾ ਫਰਾਲੇ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਰੋਲਾ ਪੈਣ ਤੋਂ ਬਾਅਦ ਭੱਜ ਗਏ ਨਹੀਂ ਇਹ ਮਨ ਪੰਜਾਬ ਪੁਲਿਸ ਦਾ ਨਾਮ ਯੂਜ਼ ਕੀਤਾ ਸੀ ਇਹਨਾਂ ਨੇ ਜੀ ਉਹ ਆਪਾਂ ਇਹ ਮਤਲਬ ਬੇਸਿਕਲੀ ਉਹਨਾਂ ਨੂੰ ਇਹੀ ਸ਼ੋਅ ਕਰ ਰਹੇ ਸੀ ਕਿ ਅਸੀਂ ਸਰਕਾਰੀ ਏਜੰਸੀ ਆ ਹੂੰ ਮਤਲਬ ਫਿਲਮ ਦਾ ਸੀਨ ਬਣਾਇਆ ਗਿਆ ਜੀ ਫਿਲਮਾਂ ਤੇ ਅਦਾ ਹੁੰਦਾ तकरीबन ਦੀ ਅਦਾ ਤੁਹਾਨੂੰ ਪਤਾ ਹੀ ਹੈ ਜੀ ਜਿਹੜੇ ਇੱਥੇ ਪੁਰਾਣੇ ਕ੍ਰਿਮੀਨਲ ਨੇ ਕੋਈ ਨਾ ਕੋਈ ਬਹਾਨਾ ਬਣਾ ਲੈਂਦੇ ਨੇ ਬਟ ਇਹ ਵੀ ਉਹਨਾਂ ਨੂੰ ਕਲੀਅਰ ਹੋਣਾ ਚਾਹੀਦਾ ਕਿ ਪੰਜਾਬ ਪੁਲਿਸ ਬੜੀ ਮੁਸਤੈਦ ਹੈ ਤੇ ਅਸੀਂ ਜਲਦੀ ریل ਚੁੱਕ ਲੈਨੇ ਆ ਤੇ ਸਾਡੀ ਟੀਮ ਨੇ ਬੜੀ ਮਿਹਨਤ ਕੀਤੀ ਔਰ ਵਿਦਨ 24 ਆਵਰਜ਼ ਦੇ ਕੇਸ ਅਸੀਂ ਸੋਲਵ ਕਰ ਲਿਆ ਸੀ ਅਰੇਸਟ ਚਾਹੇ ਲੇਟ ਬਈ ਨਹੀਂ ਸਰ ਇਹ ਦੀ ਚੀਜ਼ ਬੜੀ ਵੱਡੀ ਕਾਮਯਾਬੀ ਹੈ ਪਰ ਉਹਨਾਂ ਨੇ ਅੰਦਰ ਜਾ ਕੇ ਪੂਰਾ ਡਰਾਮਾ ਕ੍ਰੀਏਟ ਕੀਤਾ ਕਿ ਅਸੀਂ ਇਸ ਤਰ੍ਹਾਂ ਦੇ ਸੀ ਹਾਂ ਦੇਖੋ ਇਹ ਆਮ ਕੇਸਾਂ ਦੇ ਵਿੱਚ ਮੋਡਸ ਪ੍ਰੈਂਡੀ ਕਈ ਵਾਰੀ ਕ੍ਰਿਮੀਨਲਸ ਯੂਜ਼ ਕਰਦੇ ਆ ਕਿ ਪੁਲਿਸ ਵਾਲੇ ਬਣ ਕੇ ਚਲੇ ਜਾਓ ਔਰ ਅਗਲਾ ਥੋੜਾ ਬੈਕ ਫੁੱਟ ਤੇ ਹੋ ਜਾਂਦਾ ਜੇ ਅਗਲੇ ਕੋ ਹੁੰਦੀ ਹੈ ਅਗਲਾ ਕਹਿੰਦਾ ਮੈਂ ਦਿਖਾ ਦਿੰਦਾ ਜੀ ਮੇਰੇ ਕੋ ਤਾਂ ਇੰਨੇ ਪੈਸੇ ਪਸਾਨੇ ਨੇ ਲਿਆ ਕੇ ਦਿੱਤੇ ਸੋ ਆਮ ਇਹ ਆਜੰਤਾ ਮੋਡਸ ਪ੍ਰੈਂਡੀ ਬਟ ਆ ਵੀ ਇਹਨਾਂ ਦੇ ਖਿਲਾਫ सोनू ਜਿਹੜਾ ਇੱਕ ਨਾਲ ਉਹਦੇ 8 1 ਦੇ ਖਿਲਾਫ ਆ ਦੂਸਰਾ 9 ਦੇ 9 ਇਹਦੇ ਖਿਲਾਫ ਆ ਜੀ ਇਹ 8 ਦੂਸਰਾ ਇਹਦੇ ਨਾਲ ਸਾਥੀ ਆ ਤਾਂ ਇਹ ਤੇ ਫਿਰ ਕਾਫੀ ਦੂਜੇ ਜ਼ਿਲਿਆਂ ਦੇ ਵਿੱਚ ਵੀ ਵਾਂਟਡ ਹੋਣਗੇ ਸਾਰੇ ਇਹ ਤੇ ਉਹ ਦੇਖ ਰਹੇ ਜੀ ਸਾਰਿਆਂ ਨਾਲ ਸ਼ੇਅਰ ਕਰਾਂਗੇ ਅਸੀਂ ਸਿਟੀ ਤਰਨਤਾਰਨ ਹੈ ਜੰਡਿਆਲਾ ਸਦਰ ਤਰਨਤਾਰਨ ਖਿਲਚੀਆਂ ਕਾਫੀ ਕੇਸਾਂ ਦੇ ਵਿੱਚ ਇਹ ਪਹਿਲਾਂ ਬੰਦੇ ਇਨਵੋਲਡ ਰਹੇ ਥੈਂਕ ਯੂ ਜੀ